ਜੀ, ਸੀਵਰਮੈਨ ਮਿਊਨਿਸਪਲ ਕਰਮਚਾਰੀ ਦਲ ਦਾ ਪ੍ਰਧਾਨ ਆ। ਕੱਲ ਸਾਡੇ ਵਿਜੇ ਕੁਮਾਰ ਜੀ ਹੈ ਸੁਪਰਵਾਈਜ਼ਰ, ਇਹਨਾਂ ਦੀ ਡਿਊਟੀ ਲਾਈ ਗਈ ਹੈ ਅਫਸਰਾਂ ਵੱਲੋਂ ਵੀ ਤੇ ਐਮਐਲਏ ਦਫ਼ਤਰ ਵੱਲੋਂ ਵੀ, ਵੀ ਟਿਊਬਵੈੱਲ ਖਰਾਬ ਹੈ, ਉੱਥੇ ਟੈਂਕਰ ਨਾਲ ਪਾਣੀ ਭੇਜੋ ਮਹੱਲਿਆਂ 'ਚ। ਇਹ ਘਰ ਘਰ ਜਾ ਕੇ ਪਾਣੀ ਦੇ ਰਿਹਾ ਸੀ। ਉਹ ਪਾਣੀ ਦੇਣ ਦੇ ਬਾਵਜੂਦ ਕੁਝ ਸ਼ਰਾਰਤੀ ਅਨਸਰ ਹੈ, ਤਿੰਨ ਜਣੇ ਆ, ਉਹਨਾਂ ਨੇ ਇਹਨੂੰ ਕਿਹਾ ਵੀ ਮੇਰੇ ਘਰ ਦੇ ਅੱਗੇ ਟੈਂਕਰ ਖੜ੍ਹਾ ਕਰ ਦੇ, ਤੂੰ ਆਪਣਾ ਦੂਜਾ ਭਰ ਕੇ ਲਿਆ। ਇਹ ਕਹਿੰਦੇ ਮੈਂ ਇੱਦਾਂ ਖੜ੍ਹਾ ਨਹੀਂ ਕਰ ਸਕਦਾ, ਵੀ ਤੂੰ ਮੈਂ ਘਰ ਘਰ ਜਾ ਕੇ ਪਾਣੀ ਦਊਂਗਾ, ਜਿੱਥੇ ਪਾਣੀ ਲੋੜ ਹੋਊਗੀ ਉਹ ਮੇਰੇ ਮੇਰਾ ਨੰਬਰ ਲੈ ਜਾਓ, ਮੇਰੇ ਫੋਨ ਕਰਕੇ ਪਾਣੀ ਕ- ਦਿਓ, ਮੈਂ ਪਾਣੀ ਭੇਜੂੰਗਾ। ਲੇਕਿਨ ਉਹਨਾਂ ਨੇ ਉਸ ਤੋਂ ਬਾਵਜੂਦ ਵੀ ਇਹਨੂੰ ਫੜ ਕੇ ਕੁੱਟਮਾਰ ਕੀਤੀ ਹੈ, ਇਹਨੂੰ ਗਾਲੀ ਗਲੋਚ ਕੀਤੀ ਹੈ। ਉਸ ਤੋਂ ਬਾਅਦ ਸ਼ਾਮ ਨੂੰ ਜਾ ਕੇ ਕੰਪਲੇਂਟ ਕਰਕੇ ਆਏ ਆ ਥਾਣੇ ਦੇ ਵਿੱਚ। ਜਦ ਤੱਕ ਬੰਦੇ ਅੱਜ ਤੱਕ ਵੀ ਕੋਈ ਅਰੈਸਟ ਨਹੀਂ ਕੀਤੇ ਗਏ ਆ। ਅਸੀਂ ਫਿਰ ਸਾਡੇ ਅਫਸਰ ਹੈ, ਉਹਨਾਂ ਨੇ ਵੀ ਕੋਈ ਗੱਲਬਾਤ ਨਹੀਂ ਕੀਤੀ। ਅਸੀਂ ਅਬ ਖੁਦ ਆਪਣੇ ਅਫਸਰਾਂ ਦੇ ਖਿਲਾਫ ਹੀ ਧਰਨਾ ਜਾਰੀ ਕੀਤਾ ਵੀ ਜਦ ਤੱਕ ਬੰਦੇ ਅਰੈਸਟ ਨਹੀਂ ਹੋਊਗੇ, ਪਰਚਾ ਦਰਜ ਨਹੀਂ ਹੋਊਗਾ, ਜਦ ਤੱਕ ਅਸੀਂ ਕੋਈ ਸੀਵਰ ਦਾ ਕੰਮ ਨਾ ਸਫਾਈ ਦਾ ਕੰਮ ਨਹੀਂ ਕਰਾਂਗੇ। ਸਾਡੀ ਇਹੀ ਡਿਮਾਂਡ ਹੈ, ਜਦ ਤੱਕ ਸਾਡੇ ਪਰਚਾ ਦਰਜ ਨਹੀਂ ਹੋਊਗਾ ਦੋਸ਼ੀਆਂ ਦੇ, ਜਦ ਤੱਕ ਅਸੀਂ ਧਰਨੇ ਤੇ ਬੈਠੇ ਰਹਾਂਗੇ।
ਤੇ ਦੇਖਿਆ ਵੀ ਜਾਵੇ, ਇੰਨੀ ਗਰਮੀ ਪੈਂਦੀ ਪਈ ਆ, ਉੱਤੇ ਇੱਕ ਘਰ ਘਰ ਜਾ ਕੇ ਪਾਣੀ ਵੀ ਦੇ ਰਿਹਾ, ਫਿਰ ਵੀ ਲੋਕੀ ਇਹ ਇੱਕ
ਬਿਲਕੁਲ, ਇਹ- ਇਹੀ ਤਾਂ ਧੱਕਾ ਸਾਡੇ ਮੁਲਾਜ਼ਮਾਂ ਨਾਲ। ਉਹ ਪੰਦਰਾਂ ਫੁੱਟ ਥੱਲੇ ਜਾ ਕੇ ਸੀਵਰ ਦੇ ਵਿੱਚ ਕੰਮ ਕਰਦਾ ਇੰਨੀ ਗਰਮੀ 'ਚ, ਕਿੰਨੀ ਕੁ ਗਰਮੀ ਆ, ਫੇਰ ਵੀ ਲੋਕੀ ਇਹ ਨਹੀਂ ਕਹਿੰਦੇ ਵੀ ਇਹ ਮ- ਬੰਦੇ ਕੰਮ ਕਰ ਰਹੇ ਆ। ਉਸ ਦੇ ਬਾਵਜੂਦ ਵੀ ਸਾਡੇ ਮੁਲਾਜ਼ਮਾਂ ਨਾਲ ਧੱਕਾਸ਼ਾਹੀ ਕੀਤੀ ਇਹਨਾਂ ਨੇ, ਹਾਂ।
ਮੇਰਾ ਨਾਮ ਮਿੰਕਲ ਬਿਰਲਾ, ਚੇਅਰਮੈਨ ਮੁਨਸੀਪਲ ਕਰਮਚਾਰੀ ਦਲ ਤੋਂ ਹੈ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੇ ਇੱਕ ਮੁਲਾਜ਼ਮ ਦੇ ਨਾਲ ਜਿਹੜੀ ਹੈ ਉਹਨਾਂ ਦੀ ਕਲੋਨੀ ਵਾਲੇ ਜਿਹੜੇ
ਜੀ ਦੇਖੋ ਜੀ, ਇਹ ਚੌਵੀ ਘੰਟੇ ਸੇਵਾ ਵਿੱਚ ਰਹਿੰਦੇ ਆ। ਐਤਵਾਰ ਦੇ ਦਿਨ, ਛੁੱਟੀ ਵਾਲੇ ਦਿਨ ਵੀ ਇਹਨਾਂ ਦੀ ਐਮਰਜੈਂਸੀ ਡਿਊਟੀ ਲਾ ਕੇ ਲੋਕਾਂ ਨੂੰ ਜਿਹੜੀ ਪਾਣੀ ਦੀ ਕਿੱਲਤ ਤੋਂ ਰਾਹਤ ਦੇਣ ਲਈ ਇਹਨਾਂ ਦੀ ਡਿਊਟੀ ਲਾਈ ਗਈ ਆ। ਪਰ ਬਦਲੇ 'ਚ ਲੋਕਾਂ ਦੁਆਰਾ, ਪਬਲਿਕ ਦੁਆਰਾ ਇਹਨਾਂ ਨੂੰ ਇਨਾਮ ਪੁਰਸਕਾਰ ਮਿਲਦਾ ਵਾ ਵੀ ਤੁਸੀਂ ਸਾਡੀ ਸੇਵਾ ਕਰਨ ਆਏ ਹੋ, ਅਸੀਂ ਤੁਹਾਡੇ ਛਿੱਤਰ ਮਾਰਾਂਗੇ। ਉਹਨਾਂ ਗੁੰਡਿਆਂ ਦੁਆਰਾ ਸਾਡੇ ਇਸ ਨਗਰ ਨਿਗਮ ਦੇ ਮੁਲਾਜ਼ਮ ਨਾਲ ਜਿਹੜੀ ਕੁੱਟਮਾਰ ਹੋਈ ਆ, ਬਹੁਤ ਨਿੰਦਣਯੋਗ ਆ। ਪੂਰੇ ਮੁਲਾਜ਼ਮ ਜਿਹੜੀ ਸਾਡੀ ਯੂਨੀਅਨ ਆ, ਇਹਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਆ ਤੇ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਆ ਬਈ ਸਾਡੇ ਇਸ ਮੁਲਾਜ਼ਮ ਦਾ ਸਾਥ ਦੇਵੋ ਤੇ ਟਿੱਬੇ ਥਾਣੇ ਸਿੰਘ ਕੰਪਲੇਂਟ ਵੀ ਦਰਜ ਕਰਾਈ ਆ। ਜਿਹੜੇ ਉਹ ਗੁੰਡੇ ਆ, ਸ਼ਰਾਰਤੀ ਅਨਸਰ ਆ, ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਅਸੀਂ ਇੱਕ ਮੈਸੇਜ ਕਨਵੇ ਪੂਰੇ ਲੁਧਿਆਣੇ ਦੇ ਮੁਲਾਜ਼ਮ ਦੇ ਵਿੱਚ ਕਰਤਾ ਵਾ ਵੀ ਜਦੋਂ ਤੱਕ ਇਹ ਸਾਡੇ ਮੁਲਾਜ਼ਮ ਸਾਥੀ ਵਿਜੇ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਜਿਹੜੀ ਸੀਵਰੇਜ ਦੀ ਸਾਫ਼ ਸਫਾਈ ਆ, ਪਾਣੀ ਦੇ ਜਿਹੜਾ ਵਿਵਸਥਾ ਵਾ, ਉਹ ਅਸੀਂ ਪੂਰੀ ਤਰ੍ਹਾਂ ਠੱਪ ਕੀਤੀ ਆ, ਬੰਦ ਕੀਤੀ ਆ।
ਨਗਰ ਨਿਗਮ ਦੇ ਮੁ- ਮੁਲਾਜ਼ਮ ਦੇ ਨਾਲ ਹੀ ਇਸ ਤਰ੍ਹਾਂ ਧੱਕੇਸ਼ਾਹੀ ਦੇ ਨਾਲ ਜਿਹੜਾ ਹੈ ਪਹਿਲਾਂ ਕੁੱਟਮਾਰ ਕਰ ਦਿੱਤੀ ਜਾਂਦੀ, ਲੇਕਿਨ ਹਾਲਾਂ ਤੱਕ ਵੀ ਟਿੱਬਾ ਥਾਣੇ ਦੇ ਅਧਿਕਾਰੀਆਂ ਵੱਲੋਂ ਹਲੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ?
ਦੇਖੋ ਜੀ, ਗਰੀਬ ਨੂੰ ਤਾਂ ਹਰ ਕੋਈ ਦਬ ਲੈਂਦਾ। ਇਹ ਗਰੀਬ ਲੋਕ ਨੇ, ਕੰਮ ਕਰਦੇ ਆ, ਦਿਹਾੜੀ ਮਜ਼ਦੂਰ ਵਾਲੇ ਲੋਕ ਨੇ।
ਸਾਹਮਣੇ ਨੂੰ ਹਾਂ ਵੀ ਸ਼ੇਰ ਨੂੰ ਸਵਾਰ ਸੇ ਟੱਕਰੇ ਫੇਰ ਮਜ਼ਾ ਵਾ। ਵੱਜ ਸਾਡੀ ਹਿੱਕ ਵਿੱਚ ਆ ਕੇ, ਚੇਅਰਮੈਨ ਆ ਮੈਂ ਮਿਊਨਸੀਪਲ ਕਰਮਚਾਰੀ ਦਲ ਦਾ, ਸਾਡੀ ਹਿੱਕ ਵਿੱਚ ਆ ਕੇ ਵੱਜ, ਮੈਂ ਇਹਨਾਂ ਦਾ ਨੁਮਾਇੰਦਾ ਆ ਤੇ ਇਹਨਾਂ ਦੀ ਨੁਮਾਇੰਦਗੀ ਕਰਦਾ ਰਹੂੰਗਾ। ਤੇ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਆ ਬਈ ਆਫ ਡਿਊਟੀ ਜਿੱਥੇ ਮਰਜ਼ੀ ਕੱਲੇ ਕੱਲੇ ਮੁਲਾਜ਼ਮ ਨੂੰ ਭਾਵੇਂ ਆ ਕੇ ਮਿਲ ਲੈਣ, ਤੁਹਾਨੂੰ ਜਿਹੜਾ ਮੂੰਹ ਤੋੜ ਜਵਾਬ ਆ ਉਹ ਦਿੱਤਾ ਜਾਊਗਾ।
ਸਾਡੇ ਸੁਪਰਵਾਈਜ਼ਰ ਨਾਲ ਕੁੱਟਮਾਰ ਹੋ ਰਹੀ ਆ ਤੇ ਕੱਲ੍ਹ ਨੂੰ ਸਾਡਾ ਵੀ ਕੋਈ ਏਰੀਏ ਦੇ ਵਿੱਚ ਉਹ ਹੈ ਨਹੀਂਗਾ ਕਿ ਹਾਂ ਕਿ ਸਾ- ਸਾਡੀ ਕੋਈ ਸੇਫ ਸੇਫ ਤਾਂ ਹੈ ਨਹੀਂ ਗੇ ਅਸੀਂ। ਜੇ ਸਾਡੇ ਸੁਪਰਵਾਈਜ਼ਰ ਨਾਲ ਕੁੱਟਮਾਰ ਹੋ ਰਹੀ ਆ ਤਾਂ ਕੱਲ੍ਹ ਨੂੰ ਸਾਡੇ ਨਾਲ ਵੀ ਹੋਊਗੀ। ਫੈਮਲੀਜ਼ ਨੇ, ਅਸੀਂ ਜਿਹੜੇ ਵੀ ਏਰੀਏ ਦੇ ਵਿੱਚ ਜਾਂਦੇ ਆ, ਅਸੀਂ ਫੈਮਿਲੀ ਸਮਝ ਕੇ ਉੱਥੇ ਕੰਮ ਕਰਦੇ ਆ। ਸਾਡੀ ਫੈਮਿਲੀ ਨੇ, ਸਾਡਾ ਘਰ ਆ, ਸਾਡੇ ਬੱਚੇ ਆ, ਸਾਡਾ ਵੀ ਦਿਲ ਕਰਦਾ ਹੀ ਛੁੱਟੀ ਕਰੀਏ, ਪਰ ਫਿਰ ਵੀ ਐਮਰਜੈਂਸੀ ਡਿਊਟੀ ਅਸੀਂ ਸੰਡੇ ਨੂੰ ਵੀ ਕਰ ਰਹੇ ਹਾਂ, ਠੀਕ ਆ। ਉਹਦੇ ਦੌਰਾਨ ਵੀ ਸਾਡੇ ਨਾਲ ਕੁੱਟਮਾਰ ਹੋਵੇ, ਇਹ ਤਾਂ ਕਿਤ- ਕਿਸੇ ਚੀਜ਼ ਦਾ ਇਨਸਾਫ ਨਹੀਂ ਜੀ, ਠੀਕ ਆ।
ਜੇ ਇਨਸਾਫ ਨਾ ਮਿਲਿਆ ਫਿਰ ਕੀ ਕਰੋਗੇ?
ਸਰ, ਧਰਨਾ ਸਾਡਾ ਬਿਲਕੁਲ ਜਾਰੀ ਰਹੂਗਾ, ਕੰਮ ਬੰਦ ਰਹੂਗਾ।
ਤੇ ਹੁਣ ਤੇ ਸਾਰੇ ਜਿੰਨੇ ਵੀ ਤੁਹਾਡੇ ਮੁਲਾਜ਼ਮ ਆ, ਸਾਰੇ ਇੱਥੇ ਇਸ ਟਾਈਮ ਇੱਥੇ ਮੌਜੂਦ ਨੇ?
ਸਾਰੇ ਮੌਜੂਦ ਨੇ ਜੀ।
ਮਤਲਬ ਕੰਮਕਾਰ ਜਿਹੜਾ ਹੈਗਾ ਪਿੱਛੇ ਬੰਦ ਕਰ ਦਿੱਤਾ?
ਬੰਦ ਕਰਤਾ ਜੀ।
ਸਰ, ਕੀ ਮਾਮਲਾ ਹੋਇਆ ਵਾ? ਸਾਰੇ ਅੱਜ ਸ- ਮੁਲਾਜ਼ਮ ਇਕੱਠੇ ਹੋਏ।
ਮਾਮਲਾ ਇਹ ਕਿ ਜੀ ਇੱਕ ਟਿਊਬਵੈੱਲ ਬੰਦ ਹੋ ਗਿਆ ਸੀ, ਜਿਹਦੇ ਕਰਕੇ ਮੇਰੀ ਡਿਊਟੀ ਲਾਈ ਗਈ ਸੀ ਵੀ ਘਰਾਂ ਘਰਾਂ 'ਚ ਵੀ ਪਾਣੀ ਭਰਾਉਣ 'ਤੇ, ਅਤੇ ਮੈਂ ਖੁਦ ਸੁਪਰਵਾਈਜ਼ਰ ਤੌਰ 'ਤੇ ਡਿਊਟੀ ਕਰਦਾ ਅਤੇ ਮੈਂ ਖੁਦ ਆਪ ਟੈਂਕਰਾਂ ਰਾਹੀਂ ਪਾਣੀ ਭਰਵਾ ਰਿਹਾ ਸੀਗਾ ਇੱਕ ਇੱਕ ਘਰ ਨੂੰ ਦਰਵਾਜ਼ਾ ਖੜਕਾ ਕੇ, ਠੀਕ ਹੈ।
ਜੀ।
ਅਤੇ ਮੈਂ ਆ ਰਿਹਾ ਸੀਗਾ ਅਤੇ ਬੀ ਬਲੋਕ ਵਾਲੇ ਜਿਹੜੇ ਬੰਦੇ ਸੀਗੇ, ਉਹ ਕਹਿੰਦੇ ਸਾਡੇ ਟੈਂਕਰ ਲਾਓ। ਮੈਂ ਕਿਹਾ ਸਰ, ਟੈਂਕਰ ਲਾ ਰਹੇ ਸਾਰਿਆਂ ਦੇ, ਅਸੀਂ ਭਰਾਵਾਂਗੇ ਪਾਣੀ, ਖੜ੍ਹਨ ਵਾਲਾ ਹੈ ਨਹੀਂ ਗਾ, ਕਿਉਂਕਿ ਟੈਂਕਰ ਜਿੰਨੇ ਏਰੀਆ ਵੱਡਾ, ਦੋ ਟੈਂਕਰ ਮੈਂ ਲਾਤੇ ਆ, ਘੁੰਮ ਘੁੰਮ ਕੇ ਪਾਣੀ ਭਰਾ ਰਿਹਾ। ਉਸ ਵਿਸ਼ੇ 'ਚ ਤੇ ਮੈਂ ਉਹਨੂੰ ਕਹਿ ਕੇ ਭੀੜ 'ਚੋਂ ਨਿਕਲ ਗਿਆ ਅਤੇ ਮੈਂ ਉਹਨਾਂ ਨੇ ਮੇਰੇ ਉੱਥੇ ਕੁੱਟਮਾਰ ਕੀਤੀ।
ਮਤਲਬ ਕਿੰਨੇ ਕੁ ਜਾਣੇ ਸੀ ਸਰ ਉਹ?
ਕੁੱਟਮਾਰ ਵਾਲੇ ਤੇ ਤਿੰਨ ਕੁ ਜਣੇ ਸੀਗੇ ਜੀ।
ਕੀ ਕੀ ਨਾਮ ਨਾਮ ਪਤਾ ਉਹਨਾਂ ਦਾ ਵਗੈਰਾ?
ਨਾ ਇੱਕ ਦਾ ਨਾਂ ਸ਼ੈਰੀ ਹੈ ਜੀ, ਇੱਕ ਨੂੰ ਮੇਸੀ ਦਾ ਮੁੰਡਾ ਕਹਿੰਦੇ, ਪੱਕਾ ਨਾਮ ਮੈਨੂੰ ਪਤਾ ਨਹੀਂ, ਗੋਲਡੀ ਗੋਲਡੀ ਪਤਾ ਨਹੀਂ ਇਹ।
ਹੂੰ
ਇੱਕ ਜੈਨ ਹੈਗਾ ਟੈਂਟ ਵਾਲਾ।
ਮਤਲਬ ਉਹਨਾਂ ਨੇ ਕੋਈ ਪੁੱਛਿਆ ਨਹੀਂ ਹੈਗਾ, ਸਿੱਧਾ ਹੀ ਕੁੱਟ ਮਾਰ ਦੇਣਾ ਲੱਗ ਗਏ?
ਹਾਂਜੀ ਹਾਂਜੀ ਮੈਨੂੰ ਪਿੱਛੋਂ ਬੁਲਾ ਕੇ ਜਦੋਂ ਗਾਲਾਂ ਕੱਢਣ, ਮੈਂ ਸਾਈਡ ਦੇ ਪਿੱਛੋਂ ਨਾਲੇ ਗਾਲਾਂ ਕੱਢੀਆਂ ਅਤੇ ਭੱਜ ਕੇ ਆ ਕੇ ਮੇਰੇ ਪਿੱਛੋਂ ਫੜ ਕੇ ਕੁੱਟਮਾਰ ਕੀਤੀ।
ਅੱਛਾ, ਹੈ ਤੇ ਕਿੰਨੇ ਜਾਣੇ ਸੀ ਟੋਟਲ ਉੱਥੇ? ਤਿੰਨ ਜਾਣੇ?
ਨਹੀਂ, ਬੰਦੇ ਤੇ ਜ਼ਿਆਦਾ ਸੀ, ਜੇ ਮੇਰੇ ਕੋ ਮੇਰੇ ਮਗਰ ਆ ਕੇ ਕੋਈ ਮਾਰਨ ਵਾਲੇ ਤਿੰਨ ਜਣੇ ਸੀ।
ਹੂੰ
ਜਿਹੜਾ ਕੱਲ ਗੋਪਾਲ ਚੌਂਕ ਦੇ ਵਿੱਚ ਪਾਣੀ ਨੂੰ ਸਮੱਸਿਆ ਨੂੰ ਲੈ ਕੇ ਧਰਨਾ ਲੱਗਿਆ ਸੀ, ਉਹੀ ਉਹੀ ਸਮੱਸਿਆ ਵਿੱਚ ਹੀ ਤੁਹਾਡੇ ਤੇ ਹੱਥੋਂਪਾਈ ਕੀਤੀ ਗਈ ਉਹਨਾਂ ਨੇ?
ਨਹੀਂ ਨਹੀਂ, ਮੇਰੇ ਵੀ ਪਹਿਲਾਂ ਹੋਈ ਆ ਉੱਥੇ।
ਹੂੰ
ਇਹ ਇਸ ਤੋਂ ਪਹਿਲਾਂ ਹੋਈ ਆ, ਮਤਲਬ ਗੁ- ਧਰਨੇ ਲੱਗਣ ਤੋਂ ਪਹਿਲਾਂ ਹੋਈ ਆ?
ਹਾਂ, ਉਹ ਤਾਂ ਬਾਅਦ ਦਾ ਮੈਟਰ ਆ ਉਹਦੇ ਤੋਂ। ਹਾਂ ਹਾਂ, ਉਹ ਤੋਂ ਮੇਰੇ ਤੋਂ ਪਹਿਲਾਂ ਹੈ।
ਕੋਈ ਥਾਣੇ ਤੇ ਕੰਪਲੇਂਟ ਵਗੈਰਾ ਕੋਈ ਆਈ?
ਕੰਪਲੇਂਟ ਥਾਣੇ ਟਿੱਬਾ ਥਾਣੇ ਕੀਤੀ।
ਅੱਛਾ ਜੀ, ਕੀ ਕਹਿੰਦੇ ਪਏ ਨੇ?
ਉਹ ਕਹਿ ਰਹੇ ਕਾਰਵਾਈ ਕਰਦੇ, ਬੁਲਾਉਂਦੇ ਉਹਨਾਂ ਨੂੰ।
ਹੂੰ ਅਜੇ ਤੱਕ ਕਾਰਵਾਈ ਹੋਈ ਨਹੀਂ? ਇੰਨਾ ਟਾਈਮ ਹੋ ਗਿਆ, ਮਤਲਬ ਦੋ ਦਿਨ ਬੀਤ ਗਏ ਆ।
ਨਹੀਂ, ਹਾਲੇ ਹਾਲੇ ਹਾਂਜੀ, ਹਾਲੇ ਕੋਈ ਕਾਰਵਾਈ ਨਹੀਂ ਹੈ।
ਪੁਲਿਸ ਕਰ ਰਹੀ ਹੈ ਕੋਈ ਸਾਥ ਦੇ ਰਹੀ ਆ?
ਪੁਲਿਸ ਨੇ ਆਸ਼ਵਾਸਨ ਦਿੱਤਾ ਕਿ ਬੁਲਾ ਰਹੇ ਉਹਨਾਂ ਨੂੰ।
ਕਿਉਂਕਿ ਇੱਕ ਤਾਂ ਤੁਸੀਂ ਇਹ ਇੱਕ ਗਰਮੀ ਦੇ ਵਿੱਚ ਇਹ ਟੈਂਕਰ ਭਰ ਭਰ ਕੇ ਲੋਕਾਂ ਨੂੰ ਦਿੰਦੇ ਹੋ, ਉਸ ਤੋਂ ਬਾਅਦ ਤੁਹਾਡੇ ਤੇ ਹਮਲਾ ਕਰ ਦਿੰਦੇ ਨੇ।
ਹਾਂਜੀ ਹਾਂਜੀ ਹਾਂਜੀ
ਮਤਲਬ ਇਹ ਨਜਾਇਜ਼ ਕਰ ਰਹੇ ਆ।
ਨਜਾਇਜ਼ ਇਹ ਹੋ ਰਿਹਾ ਜੀ। ਦੇਖੋ, ਇੱਕ ਡਿਊਟੀ ਕਰੀਏ, ਛੁੱਟੀ ਵਾਲੇ ਦਿਨ ਵੀ ਐਮਰਜੈਂਸੀ ਡਿਊਟੀ ਕਰੀਏ, ਫਿਰ ਸਾਡੇ ਨਾਲ ਕੁੱਟਮਾਰ ਹੋਵੇ ਤੇ ਚੰਗੀ ਗੱਲ ਨਹੀਂ।
ਸਰ।
ਹੈਲੋ।
ਜੈ ਹਿੰਦ ਸਰ।
ਜੈਨ ਜੀ।
ਟਿੱਬਾ ਰੋਡ ਐਸ ਐਚ ਓ ਸਾਹਿਬ ਬੋਲ ਰਹੇ ਹੋ?
ਹਾਂਜੀ ਹਾਂਜੀ।
ਸਰ, LUDHIANA DAILY NEWS ਤੋਂ ਪੱਤਰਕਾਰ ਸੰਧੂ ਗੱਲ ਕਰ ਰਿਹਾ ਜੀ।
ਹਾਂਜੀ, ਬੋਲੋ ਜੀ।
ਸਰ, ਇੱਕ ਨਾ ਕੱਲ੍ਹ ਜੀ ਕੇ ਦੇ ਵਿੱਚ ਲੜਾਈ ਹੋਈ ਸੀਗੀ, ਕਾਰਪੋਰੇਸ਼ਨ ਵਾਲੇ ਬੰਦੇ 'ਤੇ ਕੋਈ ਹੱਥ ਜਾਂ ਲੜਾਈ ਦੇ ਵਿੱਚ ਝਗੜਾ ਹੋਇਆ ਸੀ, ਮਾਮਲਾ ਪਤਾ ਕਰਨਾ ਸੀ ਸਰ, ਕੀ ਮਾਮਲਾ ਹੋਇਆ?
ਉਹ ਬੁਲਾਏ ਸੀਗੇ ਬ੍ਰਦਰ, ਉਹ ਸ਼ਾਮ ਦਾ ਟਾਈਮ ਲੈ ਕੇ ਦੋਨੋਂ ਪਾਰਟੀਆਂ।
ਜੀ। ਜੀ, ਮਤਲਬ ਕੋਈ ਧਾਰਾ ਪਰਚਾ ਪਰਚਾ ਦਰਜ ਤਾਂ ਨਹੀਂ ਹੋਇਆ ਕੋਈ ਸਰ?
ਪਹਿਲਾਂ ਦੂਸਰੀ। ਹਾਂਜੀ, ਨਹੀਂ, ਉਹਨਾਂ ਨੇ ਕੰਪਲੇਂਟ ਦਿੱਤੀ ਹੈ ਵੀਰੇ, ਵੈਰੀਫਾਈ ਕਰਨੀ ਆ ਹਾਲੇ, ਦੋਨਾਂ ਪਾਰਟੀਆਂ ਨੂੰ ਸੁਣਾਂਗੇ ਬੈਠ ਕੇ।
ਠੀਕ ਹੈ ਜੀ, ਮਤਲਬ ਜੋ ਜੋ ਬਣਦੀ ਕਾਰਵਾਈ ਹੋਊਗੀ ਸਰ?
ਕੀ ਗੱਲ ਸਾਹਮਣੇ ਆਉਂਦੀ ਹੈ। ਹਾਂ, ਬਿਲਕੁਲ ਬਿਲਕੁਲ ਜੀ।
ਠੀਕ ਹੈ ਸਰ, ਠੀਕ ਹੈ, ਧੰਨਵਾਦ।
ਠੀਕ ਹੈ ਵੀਰੇ।